pathankot ਪੁਲਿਸ ਦੇ ਵੱਲੋਂ ਹੁਣ ਨਸ਼ਾ ਤਸਕਰਾਂ ਨੂੰ ਫੜ ਕੇ ਉਹਨਾਂ ਦੇ ਪਿੰਡ ਲੈ ਕੇ ਜਾ ਕੇ ਪਿੰਡ ਵਾਸੀਆਂ ਨੂੰ ਦੱਸਿਆ ਜਾ ਰਿਹਾ ਹੈ ਕਿ pathankot ਪੁਲਿਸ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ, ਜਿਸ ਦੇ ਸਬੂਤ ਵਜੋਂ ਤੁਹਾਡੇ ਪਿੰਡ ਦਾ ਹੀ ਵਿਅਕਤੀ ਫੜਿਆ ਹੋਇਆ ਹੈ ਅਤੇ ਉਸ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈ। ਜਿਹੜਾ ਵੀ ਵਿਅਕਤੀ ਨਸ਼ਾ ਵੇਚੇਗਾ, ਉਸ ਦੇ ਖਿਲਾਫ ਵੀ ਇਸ ਤਰ੍ਹਾਂ ਦੀ ਹੀ ਸਖਤ ਕਾਰਵਾਈ ਕੀਤੀ ਜਾਵੇਗੀ, ਤਾਂ ਜੋ ਲੋਕ ਨਸ਼ਾ ਤਸਕਰਾਂ ਦੀਆਂ ਸੂਚਨਾਵਾਂ ਪੁਲਿਸ ਨੂੰ ਦੇ ਸਕਣ ਅਤੇ ਨਸ਼ਾ ਵੇਚਣ ਵਾਲੇ ਇਸ ਧੰਦੇ ਨੂੰ ਛੱਡ ਸਕਣ।
ਜਿਹੜੇ ਇਹ ਨਸ਼ਾ ਤਸਕਰ ਨੇ, ਜਿਹੜਾ ਨਸ਼ਾ ਵੇਚਦੇ ਪਏ ਨੇ ਇਲਾਕੇ ਦੇ ਵਿੱਚ, ਉਹਨਾਂ ਨੂੰ ਹੀ ਫੜ ਕੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਪੂਰਾ ਹੀ ਚੇਤਾਵਨੀ ਦੇ ਰਹੇ ਹਾਂ, ਸਖਤ ਚੇਤਾਵਨੀ ਦੇ ਰਹੇ ਹਾਂ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਆ, ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਆ ਜਾਂ ਇਸ ਧੰਦੇ ਵਿੱਚ ਲਿਪਤ ਹੈਗਾ ਆ, ਸਖਤ ਹਦਾਇਤਾਂ ਹੈਗੀਆਂ ਸਰਕਾਰ ਵੱਲੋਂ ਤੇ ਆਪਣੇ ਅਫਸਰਾਂ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜੀ ਆ ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਇਹਨਾਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਲਿਜਾ ਕੇ ਤੇ ਪੂਰਾ ਮਤਲਬ ਇਹਨਾਂ ਨੂੰ ਦੱਸ ਰਹੇ ਹਾਂ ਉੱਥੇ ਪਿੰਡਾਂ ਵਿੱਚ ਵੀ ਨਸ਼ੇ ਦਾ ਕਾਰੋਬਾਰ ਜਿਹੜਾ ਬੰਦ ਕਰੋ। ਇਹ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕੋਈ ਵੀ ਇਹਨਾਂ ਦੇ ਨਾਲ ਰਿਆਇਤ ਨਹੀਂ ਕੀਤੀ ਜਾਏਗੀ। ਬਿਲਕੁਲ ਜੀ ਬਿਲਕੁਲ, ਜਿਹੜੇ ਦੋਸ਼ੀ ਨੇ ਇਹਨਾਂ ਦੇ ਬੈਕਵਰਡ ਲਿੰਕ ਕਿੱਥੋਂ ਲੈ ਕੇ ਆਉਂਦੇ ਪਏ ਨੇ ਤੇ ਅਗਾਂਹ ਕਿਹਨੂੰ ਸਪਲਾਈ ਕਰਦੇ ਪਏ ਨੇ, ਪੂਰਾ ਹੀ ਇਹਦੇ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ। ਜਿਹੜੇ ਬੰਦੇ ਪਿੱਛੋਂ ਲੈ ਕੇ ਆ ਰਹੇ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਅੱਗੇ ਕਰ ਰਹੇ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਮੈਂ ਤੇ ਇਹੋ ਮੈਂ ਦਿਆਂਗਾ ਸੁਨੇਹਾ ਪੂਰੇ ਆਪਣੇ ਇਲਾਕੇ ਵਾਸੀਆਂ ਨੂੰ ਵੀ ਜਿਹੜਾ ਵੀ ਤੁਹਾਨੂੰ ਕਿਤੇ ਪਤਾ ਲੱਗਦਾ ਹੈਗਾ ਕੋਈ ਨਸ਼ੇ ਦਾ ਤਸਕਰ ਹੈਗਾ ਆ, ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਹਦੇ ਬਾਰੇ ਇਤਲਾਹ ਪੁਲਿਸ ਨੂੰ ਦਿਓ, ਉਹਨਾਂ ਦਾ ਨਾਮ ਖੁਫੀਆ ਰੱਖਿਆ ਜਾਵੇਗਾ। ਸਾਡਾ ਮੇਨ ਮਕਸਦ ਹੈਗਾ ਆ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨਾ।